ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ ਬਰਨਾਲਾ। ਅੱਜ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਦਾ ਨਹਿਰ ਤੇ ਘਰ ਆ, ਘਰੀ ਬਾਈ ਵਪਾਰ ਦਾ ਕੰਮ ਕਰਦਾ, ਠੀਕ ਹੈ ਜੀ। ਟਰੈਕਟਰ ਲਿਆਉਂਦਾ, ਪਰ ਰੇਟ ਬਾਈ ਦੇ ਬਿਲਕੁਲ ਜਾਇਜ਼ ਹੁੰਦੇ ਆ ਜੀ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਨਾਮ ਵੀਰੇ ਮੇਰਾ ਸੀਰਾ ਹੈਗਾ, ਜਗਸੀਰ ਸਿੰਘ।
ਪਿੰਡ?
ਸਹਿਣਾ ਹੈਗਾ ਵੀਰੇ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਦੱਸੋ ਜੀ।
ਮੋਬਾਈਲ ਨੰਬਰ ਹੈਗਾ 98777 75090।
ਹਾਂਜੀ। ਠੀਕ ਹੈ ਜੀ। ਬਾਈ ਜੀ, ਕਿੰਨੇ ਟਰੈਕਟਰ ਵਿਕਾਊ ਆਪਣੇ ਕੋਲ ਅੱਜ?
ਟਰੈਕਟਰ ਆਪਣੇ ਕੋਲੇ ਤਕਰੀਬਨ ਹੁੰਦੀ ਆ ਪੰਜ ਸੱਤ ਦਾ, ਹੁਣ ਚਾਰ ਨੇ ਇਸ ਟਾਈਮ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਰੇਟ ਬਾਈ ਬਿਲਕੁਲ ਜਾਇਜ਼ ਦੱਸੋ, ਠੀਕ ਹੈ ਨਾ?
ਨਾ ਨਾ, ਜਾਇਜ਼ ਦੱਸਾਂਗੇ ਬਾਈ।
ਜੇ ਦੂਰੋਂ ਚੱਲ ਕੇ ਮਾਣ ਤਾਣ ਕਰਦਾ ਕਰਾਂਗੇ ਬੰਦਾ?
ਹਾਂ ਹਾਂ, ਮਾਣ ਤਾਣ ਫੁੱਲ ਕਰਾਂਗੇ ਜੀ।
ਠੀਕ ਹੈ ਜੀ। ਹਾਂਜੀ, ਪਹਿਲੇ ਟਰੈਕਟਰ ਦੀ ਜਾਣਕਾਰੀ ਦਿਓ ਜੀ।
ਇਹ ਜੀ ਵੀਰੇ ਨੋਵੋ ਆ ਅਰਜਨ।
ਹਾਂਜੀ।
23 ਮਾਡਲ ਆ ਵੀਰੇ, 24 ਦੀ ਕਾਪੀ ਹੈ ਇਹਦੀ।
ਠੀਕ ਹੈ ਜੀ।
500 ਘੰਟਾ, 550 ਇਹੋ ਜਿਹਾ ਕੁਛ ਚੱਲਿਆ ਵਾ, ਓਰੀਜਨਲ ਜਮਾ।
ਠੀਕ ਹੈ ਜੀ।
ਪਹਿਲੇ ਨਾਂ ਹੈਗਾ ਜੀ, ਫਸਟ ਓਨਰ ਹੈਗਾ।
ਠੀਕ ਹੈ ਜੀ।
ਹਾਂਜੀ, ਟਰੈਕਟਰ ਸਾਰਾ ਓਰੀਜਨਲ ਆ ਸਾਰਾ। ਓਕੇ ਆ ਜਮਾ ਜੀ।
ਠੀਕ ਹੈ ਜੀ। ਜੇ ਬਾਈ ਕਿਸੇ ਨੇ ਲੋਨ ਲੂਨ ਕਰਾਉਣਾ ਤਾਂ ਕਰਵਾ ਦੋਗੇ?
ਹਾਂ ਵੀਰੇ, ਲੋਨ ਵੀ ਆਪਾਂ ਕਰਵਾ ਦਾਂਗੇ।
ਠੀਕ ਹੈ ਜੀ। ਲਓ ਭਰਾ, ਹੁਣ ਤੁਹਾਨੂੰ ਟਰੈਕਟਰ ਦਿਖਾਉਣੇ ਆ।
ਹਾਂਜੀ ਹਾਂਜੀ।
ਬਾਈ ਕਹਿੰਦਾ ਸਾਰੀਆਂ ਸਹੂਲਤਾਂ ਟਰੈਕਟਰ ਨਾਲ ਦੇ ਟਾਇਰ ਆ, ਠੀਕ ਆ।
ਨਾਲ ਦੀ ਟਾਇਰ ਆ ਸਾਰੇ ਓਰੀਜਨਲ ਆ ਜੀ।
ਬਾਕੀ ਠੀਕ ਹੈ ਜੀ।
ਕਿਤੋਂ ਕਲਮ ਹੀ ਨਹੀਂ ਲੱਗੀ ਵੀ।
ਕਿਤੇ ਰੰਗ ਦੀ ਕਲਮ ਨਹੀਂ ਬਾਈ ਕਹਿੰਦਾ ਲੱਗੀ ਵੀ, ਓਰੀਜਨਲ ਟਾਇਰ ਆ ਜੇਕੇ ਦੇ, ਠੀਕ ਹੈ ਜੀ।
ਹਾਂਜੀ ਹਾਂਜੀ।
ਚੰਗੀ ਤਰ੍ਹਾਂ ਤੁਸੀਂ ਟੋਹ ਸਕਦੇ ਹੋ ਟਰੈਕਟਰ ਨੂੰ। ਲਓ ਜੀ, ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਭਰਾ, ਠੀਕ ਹੈ ਨਾ। ਜੇ ਵੀ ਕੋਈ ਲੈਣੀ ਆ, ਲਿੰਕਾਂ ਲੁੰਕਾਂ ਤੁਸੀਂ ਦੇਖ ਸਕਦੇ ਹੋ। ਬਾਕੀ ਆ ਕੇ ਤਸੱਲੀ ਕਰਕੇ ਜਾ ਸਕਦੇ ਹੋ। ਭਰਾ, ਪਲੇਟ ਵੀ ਲੱਗੀ ਹੋਈ, ਪਲੇਟ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਲੋ, ਠੀਕ ਹੈ ਜੀ।
ਰੇਟ
ਆ ਲਓ ਭਰਾ, ਦੇਖ ਸਕਦੇ ਹੋ। ਲਓ ਜੀ, ਤੁਹਾਨੂੰ ਹੁਣ ਘੰਟੇ ਵੀ ਦਿਖਾਉਣੇ ਆ। ਆ ਲਓ ਜੀ, ਮੀਟਰ ਦੇਖ ਸਕਦੇ ਹੋ ਭਰਾ, ਚੈੱਕ ਕਰ ਸਕਦੇ ਹੋ, ਤਸੱਲੀ ਤਾਂ ਸਾਰੀ ਕਰਾਤੀ ਜੀ, ਦੇਖ ਸਕਦੇ ਹੋ। ਮੀਟਰਾਂ ਮੂਟਰਾਂ ਦੀ ਸਾਰੇ ਕਾਹੇ, ਠੀਕ ਹੈ ਜੀ। ਲਓ ਜੀ, ਕਿਉਂਕਿ ਨਵਾਂ ਟਰੈਕਟਰ, ਇੰਜਨ ਜਮਾ ਓਕੇ ਆ। ਹਾਂਜੀ ਬਾਈ, ਰੇਟ ਦੱਸੋ ਜੀ ਜਮਾ ਜਾਇਜ਼ ਇਹਦਾ।
ਜਾਇਜ਼ ਰੇਟ ਵੀਰੇ ਆਪਾਂ 7.25 ਲੱਖ ਦਾ ਦੇਵਾਂਗੇ ਟਰੈਕਟਰ।
7.25 ਲੱਖ।
ਹਾਂਜੀ ਹਾਂਜੀ, ਆਪਾਂ ਜਮਾ ਕੋਈ ਵੱਧ ਘੱਟ ਨਹੀਂ ਮੰਗਦੇ ਵੀ, ਥੋੜਾ ਘਣਾ ਮਾਣ ਤਾਣ ਕਰ ਦਾਂਗੇ ਉਹਦੇ।
ਠੀਕ ਹੈ ਜੀ। ਠੀਕ ਹੈ ਜੀ, ਤਾਂ ਵੀ ਤੁਹਾਡੇ ਟਰੈਕਟਰ ਵੱਧ ਵਿਕਦੇ ਆ। ਅੱਗੇ ਆਪਾਂ ਵੀਡੀਓ ਪਾਈ ਸੀ, ਬਹੁਤ ਵਿਕੇ ਤੁਹਾਡੇ ਟਰੈਕਟਰ।
ਹਾਂਜੀ ਹਾਂਜੀ। ਹਾਂ, ਆਪਾਂ ਘਰੇ ਹੀ ਵੇਚਦੇ ਹਾਂ, ਅੱਗੇ ਤੁਹਾਡੀ ਵੀਡੀਓ ਕਰਕੇ ਕਈ ਟਰੈਕਟਰ ਵਿਕੇ ਆਪਣੇ।
ਹਾਂਜੀ ਹਾਂਜੀ ਹਾਂਜੀ। ਲੋ ਭਰਾ, ਬਾਈ ਦੇ ਰੇਟ ਬਿਲਕੁਲ ਸਹੀ ਹੁੰਦੇ ਆ। ਅੱਗੇ ਵੀ ਵੀਡੀਓ ਪਾਈ ਸੀ ਬਾਈ ਦੇ ਟਰੈਕਟਰ, ਬਾਈ ਕਹਿੰਦਾ ਆਪਾਂ।
ਇਹਦੇ ਵੀਰੇ 7 ਲੱਖ ਦਾ ਲੋਨ ਵੀ ਕਰਵਾ ਦਾਂਗੇ।
ਅੱਛਾ ਜੀ,
ਹਾਂਜੀ ਹਾਂਜੀ, ਪੂਰੇ 7 ਲੱਖ ਦਾ।
ਠੀਕ ਹੈ ਜੀ। ਲੋ ਭਰਾ, 7 ਲੱਖ ਦਾ ਬਾਈ ਕਹਿੰਦਾ ਲੋਨ ਵੀ ਕਰਵਾ ਦਾਂਗੇ।
ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ ਬਾਈ, ਦੂਜਾ ਦੱਸੋ ਜੀ।
ਇਹ 2007 ਮਾਡਲ ਆ ਜੀ ਅਰਜਨ।
ਹਾਂਜੀ,
ਇਹ 3 ਸਪੀਡ ਹੋਇਆ ਵਾ ਟਰੈਕਟਰ ਤੇ ਸੈਂਟਰ ਗੇਅਰ ਆ।
ਓਕੇ, ਠੀਕ ਆ,
ਸਾਰੇ ਇੰਜਨ ਗੇਅਰ ਦਾ ਸਾਰੇ ਕਾਹੇ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਹੈ ਜੀ,
ਜਮਾ ਓਰੀਜਨਲ ਆ ਸਾਰਾ, ਕੱਲੇ ਇਹਦੇ ਆਪਾਂ ਕਿਨਾਰੀਆਂ ਰਿਮਾਂ ਦੀਆਂ ਕਰਾਈਆਂ ਹੋਈਆਂ ਬਸ, ਰੰਗ ਪੇਂਟ ਦੇ ਤੁਹਾਨੂੰ ਆਪਾਂ ਸਹੀ ਦੱਸ ਦਿੰਦੇ ਵੀ ਆ ਇਹ ਕਰਾਈਆਂ ਹੋਈਆਂ, ਬਾਕੀ ਸਾਰਾ ਓਰੀਜਨਲ ਟਰੈਕਟਰ, ਇੰਜਨ ਗੇਅਰ ਦਾ ਸਾਰਾ ਕੁਝ ਜਮਾ ਬੰਦਾ ਬਾਹ ਕੇ ਵੀ ਲਿਜਾ ਕੇ ਚੈੱਕ ਕਰਕੇ ਲਿਜਾ ਸਕਦਾ ਆਪਣੇ।
ਠੀਕ ਹੈ ਜੀ। ਸਹੀ ਗੱਲ ਹੈ, ਸਹੀ ਗੱਲ ਹੈ।
3 ਸਪੀਡ ਹੋਇਆ ਵਾ ਟਰੈਕਟਰ।
ਠੀਕ ਹੈ ਜੀ, ਇੱਥੇ ਠੀਕ ਹੈ, ਇੱਥੇ ਵਾਹ ਕੇ ਤਸੱਲੀ ਕਰਕੇ ਲੈ ਸਕਦਾ।
ਹਾਂ ਜੀ, ਪਹਿਲ ਇਹ ਵੀ ਦੂਜੇ ਨਾਂ ਆ ਟਰੈਕਟਰ, ਚਿੱਪ ਵਾਲੀ ਕਾਪੀ ਹੈ ਜੀ।
ਠੀਕ ਹੈ ਜੀ। ਠੀਕ ਆ, ਤੇ ਰੇਟ ਭਰਾ ਜਾਇਜ਼ ਇਹਦਾ?
ਇਹ ਰੇਟ ਆਪਾਂ ਦੇ ਦਾਂਗੇ 3,10,000 ਦਾ ਜੀ।
ਲੋ ਭਰਾ, ਨੋਵਾ 3,10,000 ਦਾ ਆ, ਨੋਵਾ ਨਹੀਂ ਸੌਰੀ, ਅਰਜਨ। ਠੀਕ ਹੈ ਜੀ, 7 ਮਾਡਲ ਆ ਬਾਈ, ਹੈ ਨਾ?
ਹਾਂਜੀ ਹਾਂ, ਕੰਡੀਸ਼ਨ ਬਾਈ 12-13 ਮਾਡਲ ਵਰਗੀ ਹੈ ਜੀ।
ਹਾਂਜੀ ਹਾਂਜੀ, ਸਾਫ ਬਹੁਤ ਪਿਆ ਜੀ।
ਹਾਂਜੀ ਹਾਂਜੀ,
ਲੋ ਭਰਾ, ਬੈਂਪਰ ਲੱਗਿਆ ਵਾ, PB 13 number ਆ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਭਰਾ। ਲੋ ਜੀ, ਟਾਇਰ ਟੂਰ ਤੁਹਾਡੇ ਸਾਹਮਣੇ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਲੋ ਜੀ,
90 ਪੈਸੇ ਟਾਇਰ ਹੋਣਗੇ, 85-90 ਬਸ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਰੇਟ ਬਾਈ ਨੇ ਆਪਾਂ ਨੂੰ ਇਹਦਾ ਦੱਸਤਾ, ਠੀਕ ਹੈ ਨਾ? ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ, ਬਾਈ ਦੇ ਰੇਟ ਬਿਲਕੁਲ ਜਾਇਜ਼ ਹੀ ਹੁੰਦੇ ਆ ਭਰਾ। ਠੀਕ ਹੈ ਜੀ। ਲੋ ਜੀ, ਟਾਇਰ ਤਾਂ ਨਿਗਾਹ ਮਾਰੋ, ਲੈਂਕਾਂ ਲੂੰਕਾਂ ਹੁੱਕ। ਠੀਕ ਹੈ ਜੀ। ਹਾਂਜੀ ਬਾਈ, ਟਰਾਲੀ ਦੀ ਜਾਣਕਾਰੀ ਦਿਓ ਜੀ ਆਪਣੀ।
ਟਰਾਲੀ ਹਾਂ ਵੀਰੇ 11 6.5 ਟਰਾਲੀ ਹੈ ਜੀ, ਜੈਕ ਵਾਲੀ ਨਵੀਂ ਟਰਾਲੀ ਹੈ ਜਮਾ, ਆਪਾਂ ਬਣਵਾਈ ਆ ਸਾਈ ਤੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਰੇਟ ਇਹਦਾ ਬਾਈ 1,85,000 ਰੁਪਏ ਦੀ ਟਰਾਲੀ ਦੇਣੀ ਹੈ।
ਤੇ ਰੇਟ ਭਰਾ ਦਾ? ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ,
ਹਾਂਜੀ, ਨਵੀਂ ਟਰਾਲੀ ਹੈ ਜਮਾ, 19.5 ਕੁਆਂਟਲ weight ਆ।
19.5 ਕੁਆਂਟਲ। ਲੋ ਭਰਾ, ਚੈੱਕ ਕਰ ਸਕਦੇ, ਲੈਫਟ ਵਾਲੀ ਗਾਟੀ ਚੰਗੇ।
ਹਾਂਜੀ ਹਾਂਜੀ,
ਹਿੱਸਾ ਕਿੰਨੇ ਦਾ ਵੀਰੇ?
ਹਿੱਸਾ 4 ਇੰਚੀ ਹੈ ਜੀ।
4 ਇੰਚੀ ਹਿੱਸਾ। ਲੋ ਜੀ, ਟਾਇਰ ਟੂਰ ਤੁਸੀਂ
ਹਾਂਜੀ, ਸਾਰਾ ਨਵਾਂ ਗਾ, ਪੰਪ ਪੁੰਪ ਬੈਰਿੰਗ ਬੂਰਿੰਗ ਸਾਰਾ ਕੁਝ ਨਵੇਂ ਆ ਲੱਗਿਆ ਹੋਇਆ ਇਹਦਾ, ਕੋਈ ਉਹ ਨਹੀਂਗਾ ਵੀ ਕੋਈ ਚੀਜ਼ ਪੁਰਾਣੀ ਨਹੀਂ ਵਰਤੀ ਵੀ ਇਹਦੇ ਚ, ਜਾਲੀ ਜੂਲੀਆਂ ਵੀ ਪੂਰੀਆਂ।
ਠੀਕ ਹੈ ਜੀ। ਬਾਕੀ ਜਾਲੀ ਜੁਲੀ ਵਧੀਆ ਲਵਾਈ ਹੋਈ।
ਹਾਂਜੀ ਹਾਂਜੀ, ਤੇ ਰੈਮ ਰੂਮ ਸਾਰੇ ਦਿਖਾ ਦੇ ਬਾਈ, ਪੂਰੇ ਵਧੀਆ ਨੇ ਯਾਨੀ ਕਿ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਹਾਂਜੀ
ਲੋ ਜੀ, ਵੱਡੀ ਹੱਬ ਵਾਲੀ ਆ।
ਹਾਂ ਹਾਂ, 10 ਨਟ ਹੀ ਹੱਬ ਆ ਜੀ ਇਹਦੀ।
ਠੀਕ ਹੈ ਜੀ, ਠੀਕ ਹੈ। ਲੋ ਜੀ,
ਹਾਂਜੀ, ਤੇ ਆ 10 ਇੰਚੀ ਇਹਦੀ ਆਹ ਚੈਨਰ ਅਬ ਜਿਹੜੀ ਹੁੰਦੀ ਹੈਗੀ ਆ 85।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲੋ ਭਰਾ, ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਟਰਾਲੀ ਆ।
ਹਾਂਜੀ ਹਾਂਜੀ,
ਤੇ ਪੰਪ ਵੀ ਤੁਹਾਨੂੰ ਦਿਖਾਣੇ ਆ।
ਨਵਾਂ ਹੀ ਆ ਜੀ ਯਾਰ,
ਲੋ ਭਰਾ, ਬਾਈ ਕਹਿੰਦਾ ਪੰਪ ਬਿਲਕੁਲ ਨਵਾਂ। ਠੀਕ ਹੈ ਜੀ,
19.5 ਕੁਆਂਟਲ weight ਆ ਯਾਨੀ ਕਿ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ,
ਲੋ ਭਰਾ, ਬਾਈ ਜੀ ਨਾਲ ਜ਼ਰੂਰ।
ਜਗਰਾਮ ਵਾਲਾ ਰੰਗ ਆ, ਜਗਰਾਮਾ ਟਾਈਪ ਹੀ ਬਣਵਾਈ ਆ ਆਪਾਂ ਆਪਣੇ ਪਿੰਡੋਂ ਹੀ ਸਹਿਣਿਓ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ ਹਾਂਜੀ, ਕੋਲੇ ਖੜਾ ਕੇ ਟਰਾਲੀ ਜਗਰਾਮ ਵਾਲੀ ਜਮਾ ਕਾਪੀ ਕਰੀ ਆ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਚੈੱਕ ਕਰ ਸਕਦੇ ਹੋ। ਲੋ ਜੀ, ਰੰਗ ਰੁੰਗ ਨਵਾਂ, 1 ਰੁਪਿਆ ਨਹੀਂ ਟਰਾਲੀ ਭਾਲਦੀ ਭਰਾ। ਲੋ ਜੀ, ਬਾਈ ਨੇ ਰੇਟ ਦੱਸਤਾ, ਬਾਈ ਨਾਲ ਵੱਧ ਤੋਂ ਕੰਟੈਕਟ ਬਾਈ ਨਾਲ ਕਰ ਲਓ। ਠੀਕ ਹੈ ਜੀ। ਲੋ ਜੀ, ਠੀਕ ਹੈ ਜੀ। ਹਾਂਜੀ ਬਾਈ, 855 ਦੀ ਜਾਣਕਾਰੀ ਦਿਓ, ਕਿਹੜਾ ਮਾਡਲ ਆ ਜੀ?
ਇਹ 2016 ਮਾਡਲ ਆ ਜੀ।
ਹਾਂਜੀ,
ਅਗਲੇ ਟਾਇਰ ਇਹਦੇ ਨਾਲ ਦੇ ਆ ਜੀ, ਮਗਰਲੇ ਦੁਬਾਰੇ ਦੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਸਾਰਾ ਰੀਜਨਲ ਟਰੈਕਟਰ ਆ ਜੀ ਇਹ। ਹਾਂਜੀ ਹਾਂਜੀ, ਰੇਟ ਇਹ ਵੀ 5.25 ਲੱਖ ਦਾ ਟਰੈਕਟਰ ਦੇਣਾ ਗਾ ਆਪਾਂ, ਪਹਿਲੇ ਨਾਂ ਗਾ, ਕੈਸ਼ ਦਾ ਟਰੈਕਟਰ ਆ।
ਤੇ ਰੇਟ ਭਰਾ ਦਾ? ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਰੀਜਨਲ ਆ ਜਮਾ ਸਾਰਾ।
ਇਹਦੇ ਵੀ ਲੋਨ ਲੂਨ ਹੋ ਜੂ ਵੀਰੇ?
ਹਾਂ ਹਾਂ, ਲੋਨ ਇਹਦੇ ਵੀ ਹੋ ਜਾਂਦਾ ਜੀ।
ਠੀਕ ਹੈ ਜੀ।
ਹਾਂ ਜੀ, ਸਾਰਿਆਂ ਦੇ ਨਹੀਂ ਜੀ, ਆਹ ਜਿਹੜੇ ਦੂਜਾ ਡਾਊਨ ਮਾਡਲ ਉਹਨਾਂ ਤੇ ਨਹੀਂ ਹੁੰਦਾ ਜੀ।
ਤਕਰੀਬਨ ਜਿੰਨੇ ਟਰੈਕਟਰ ਆਪਣੇ ਸਾਰਾ ਤੇ ਲੋਨ ਹੋ ਜੂ। ਅੱਛਾ ਅੱਛਾ, ਠੀਕ ਹੈ, ਦੱਸਣ ਦਾ ਫਰਜ਼ ਬਣਦਾ, ਮੁੜ ਕੇ ਅਗਲਾ ਕਹਿੰਦਾ ਯਾਰ ਸਾਤਰੀ ਭਰਾ ਬਹੁਤ ਵਧੀਆ ਲੱਗੀ, ਘੈਂਟ ਲੱਗੀ ਹੈ, ਬਾਈ ਕਹਿੰਦਾ ਇੱਥੇ ਵੀ ਲੋਨ ਹੋ ਜੂ।
ਹਾਂਜੀ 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 ਹਾਂਜੀ
ਲਓ ਜੀ, ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਪੂਰਾ ਸਟੀਅਰਿੰਗ, ਟਾਇਰ ਤੁਸੀਂ ਦੇਖ ਸਕਦੇ ਹੋ, ਸੀਏਟ ਦੇ ਟਾਇਰ ਆ ਭਰਾ। ਲਓ ਜੀ, ਹਾਂਜੀ ਬਾਈ, ਦੂਜਾ 855 ਕਿਹੜਾ ਮਾਡਲ ਹੈ ਜੀ?
ਇਹ 2007 ਮਾਡਲ ਹੈ ਜੀ।
ਠੀਕ ਹੈ ਜੀ।
ਪੰਜਾਬ ਨੰਬਰ ਹੈ ਜੀ।
ਤੇ ਰੇਟ ਬਾਈ ਖਿੱਚ ਕੇ ਜੀ?
ਰੇਟ ਬਾਈ ਇਹ 3 ਦੇ ਅੱਠ ਛੱਟੇ ਦੇ ਦਾਂਗੇ ਆਪਾਂ।
3 ਦੇ ਅੱਠ।
ਹਾਂਜੀ ਹਾਂਜੀ।
ਲੋ ਭਰਾ।
ਮੌਕੇ ਤੇ ਮਾਨ ਕਰ ਦਾਂਗੇ। ਬਾਕੀ ਟਾਇਰ ਚਾਰੇ ਨਵੇਂ ਆ ਜੀ, ਕਿਰਲੋਸਕਰ ਇੰਜਣ ਆ ਇਹ।
ਠੀਕ ਹੈ ਜੀ।
ਸਾਰਾ ਬਾਡੀ ਲਾਈਨ ਦਾ ਸਾਰਾ ਓਰੀਜਨਲ ਹੈ ਜੀ।
ਠੀਕ ਹੈ ਜੀ।
ਹਾਂਜੀ।
ਟਾਇਰ ਮੂਹਰੇ ਨਵੇਂ ਆ?
ਇੰਜਨ ਹਾਂ, ਚਾਰੇ ਨਵੇਂ ਆ ਜੀ, ਮੰਨ ਕੇ ਚੱਲੋ।
ਹਾਂਜੀ, ਚਾਰੇ ਨਵੇਂ।
ਆਹ ਦੇ ਹੁਣ ਤੁਹਾਨੂੰ ਆਹ ਦੇਖੋ, ਇਹਦੇ ਹਜੇ ਲਿਖੇ ਨਹੀਂ ਅੱਖਰ।
ਠੀਕ ਹੈ ਜੀ, ਠੀਕ ਹੈ।
ਜਿਹੜੇ ਲਿਖੇ ਹੋਏ ਹੁੰਦੇ ਆ ਗੁੱਡਈਅਰ ਦੇ।
ਠੀਕ ਹੈ ਜੀ।
ਹਾਂਜੀ, ਬਾਜਰਾ ਦੇ ਮਹਿੰਗੇ ਟਾਇਰ ਆ, ਵਧੀਆ ਸੁਪਰ ਬਾਜਰਾ ਦੇ।
ਠੀਕ ਹੈ ਜੀ, ਠੀਕ।
ਗੇਅਰ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ, ਜਮਾ ਐਨ ਓਰੀਜਨਲ ਆ ਜਮਾ, ਕੋਈ ਗਾਹਕ ਯਾਰ ਵੀ ਕੱਢ ਨਹੀਂ ਸਕਦਾ ਕੋਈ ਨੁਕਸ ਆ।
ਵੀ 1 ਰੁਪਿਆ ਵੀ ਨਹੀਂ ਲੱਗਦਾ ਇਹਤੇ।
ਹਾਂਜੀ, 1 ਰੁਪਿਆ ਵੀ ਨਹੀਂ ਲੱਗਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਚੈੱਕ ਕਰ ਸਕਦੇ ਹੋ। ਨਵੇਂ ਵਰਗਾ ਪਿਆ ਟਰੈਕਟਰ ਦਾ।
7 ਮਾਡਲ ਬਾਈ ਇਹ, ਤੇਲ ਬ੍ਰੇਕਾਂ 'ਚ ਆ ਸਾਰਾ, 540 ਚੱਕਰ ਆ ਇਹਦੇ।
ਠੀਕ ਹੈ ਜੀ।
ਪੀਟੀਓ ਦੇ।
ਹਾਂਜੀ ਹਾਂਜੀ।
ਹਾਂ, ਓਰੀਜਨਲ ਆ ਜਮਾ ਜੀ।
ਆਹ ਬ੍ਰੇਕਾਂ ਵਾਲਾ ਵੀ ਜੁਗਾੜ ਕਹਿੰਦੇ।
ਹਾਂ, ਤੇਲ ਬ੍ਰੇਕਾਂ ਜੀ।
ਠੀਕ ਹੈ ਜੀ। ਇਹਦੇ ਬ੍ਰੇਕਾਂ ਬਾਅਦ ਪਾਵਰ ਬਣ ਜਾਂਦੀ ਹੈ।
ਹਾਂਜੀ, ਹਾਂ, ਹਾਂ, ਨਹੀਂ, ਉਹ ਨਹੀਂ, ਸੁੱਕੀਆਂ ਨਹੀਂ ਜੀ।
ਸੁੱਕੀਆਂ ਬ੍ਰੇਕਾਂ ਉਹ ਨਹੀਂ ਹੈਗੀਆਂ? ਠੀਕ ਹੈ ਜੀ, ਠੀਕ ਹੈ। ਲਓ ਭਰਾ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.